ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਤੇ ਸੋ ਅੱਜ ਖੜੇ ਆ ਜੀ ਫਗਵਾੜੇ। ਫਗਵਾੜੇ ਕਿੱਥੇ ਖੜੇ ਆ ਜੀ? ਇਹ ਹੈ ਜੀ ਸਤਨਾਮਪੁਰ ਵਾਲਾ ਰੋਡ। ਸਤਨਾਮਪੁਰ ਵਾਲੇ ਰੋਡ ਤੇ ਨਾ ਇੱਕ ਬਿਲਕੁਲ ਬਾਈ ਆ ਆਪਣੇ ਆਹ ਵਾਲੇ ਟੇਸਟੀ ਫੂਡ ਵਾਲੇ, ਤੇ ਬਾਈ ਇੱਥੇ ਨਾ ਇੱਕ ਯੂਨੀਕ ਜਿਹੀ ਚੀਜ਼ ਬਣਾਉਂਦੇ ਆ। ਇਹ ਬਣਾਉਂਦੇ ਹੈਗੇ ਆ ਆਪਣਾ ਕਲੇਜੀ ਕੁਲਚਾ। ਬਾਈ ਕੀ ਹਾਲ ਚਾਲ ਆ?
ਵਧੀਆ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਹੋ?
ਵਧੀਆ ਜੀ ਵਧੀਆ।
ਭਾਜੀ ਮੈਨੂੰ ਤਾਂ ਪਹਿਲਾਂ ਤਾਂ ਦੱਸੋ ਵੀ ਕੀ ਬਣਾਉਂਦੇ ਆ ਤੁਸੀਂ ਇੱਥੇ, ਤੇ ਜਿਹੜਾ ਕਲੇਜੀ ਕੁਲਚਾ ਆ ਉਹ ਕਿਵੇਂ ਬਣਾਉਂਦੇ ਹੋ?
ਕਲੇਜੀ ਕੁਲਚਾ ਬਿਲਕੁਲ ਵਧੀਆ ਤਰੀਕੇ ਨਾਲ ਬਣਾਈਦਾ ਜੀ। ਆਹ ਦੇਖੋ ਬਣ ਰਿਹਾ ਤੁਹਾਡੇ ਸਾਹਮਣੇ।
ਅੱਛਾ, ਕੀ ਬਾਤ ਹੈ।
ਠੀਕ ਹੈ ਜੀ,
ਹੂੰ ਹੂੰ ਤੇ ਬਾਈ ਕਦੋਂ ਤੋਂ ਸਟਾਰਟ ਕੀਤਾ ਤੁਸੀਂ ਇਹ ਸ਼ਾਪ ਆਪਣੀ ਜਿਹੜਾ ਸਟਾਲ ਕੀਤਾ?
ਚੈੱਕ ਕਰੋ। ਇਹ ਜੀ ਆਪਾਂ ਨਵੇਂ ਨਵੇਂ ਸਾਲ ਤੋਂ ਸਟਾਰਟ ਕੀਤਾ ਜੀ, ਪਹਿਲੀ ਤਰੀਕ ਤੋਂ।
ਨਵੇਂ ਸਾਲ ਤੋਂ ਪਹਿਲੀ ਤਰੀਕ ਤੋਂ ਸਟਾਰਟ ਕੀਤਾ ਇਹ।
ਹਾਂਜੀ।
ਓਕੇ, ਤੇ ਭਾਜੀ ਇਸ ਤੋਂ ਇਲਾਵਾ ਜਿਹੜਾ ਕਲੇਜੀ ਕੁਲਚੇ ਤੋਂ ਇਲਾਵਾ ਹੋਰ ਕੀ ਕੀ ਬਣਾਉਂਦੇ ਹੋ?
ਕਲੇਜੀ ਕੁਲਚੇ ਤੋਂ ਇਲਾਵਾ ਆਪਣੇ ਕੋਲ ਬ੍ਰੈਡ ਆਮਲੇਟ, ਆਮਲੇਟ, ਫਿਰ ਆਪਣੇ ਕੋਲ ਇਹ ਹੈਗੀ ਆ, ਇਹਦੇ ਵਿੱਚ ਆਪਣੇ ਕੋਲ ਚਿਕਨ ਰੋਲ, ਐਗ ਰੋਲ, ਫਿਰ ਆਪਾਂ ਰਾਜਮਾ ਚਾਵਲ, ਕੜੀ ਚਾਵਲ ਵੀ ਸ਼ੁਰੂ ਕਰ ਰਹੇ ਹਾਂ।
ਅੱਛਾ ਅੱਛਾ ਅੱਛਾ, ਰਾਜਮਾ ਚਾਵਲ ਤੇ ਕੜੀ ਚਾਵਲ ਵੀ ਕਰਦੇ ਹੋ।
ਹਾਂਜੀ, ਤੇ ਰਾਜਮਾ ਕੁਲਚਾ ਵੀ ਮਿਲੂਗਾ।
ਓਕੇ। ਅੱਛਾ, ਰਾਜਮਾ ਕੁਲਚਾ ਵੀ, ਕੀ ਬਾਤ ਹੈ।
ਹਾਂਜੀ ਹਾਂਜੀ, ਫਰਾਈਡ ਰਾਈਸ ਵੀ ਕਰਾਂਗੇ, ਫਰਾਈਡ ਰਾਈਸ ਵੀ ਹੈ।
ਅੱਛਾ, ਤੇ ਬਾਈ ਪਹਿਲਾਂ ਇਸ ਤੋਂ ਪਹਿਲਾਂ ਕੀ ਕਰਦਾ ਸੀ?
ਇਸ ਤੋਂ ਪਹਿਲਾਂ ਜੀ ਮੈਂ ਰੈਡੀਮੇਡ ਲਾਈਨ 'ਚ ਸਟੋਰ ਮੈਨੇਜਰ ਸੀਗਾ।
ਸਟੋਰ ਮੈਨੇਜਰ।
ਹਾਂਜੀ।
ਕਿਹੜੇ ਸ਼ਾਪ ਤੇ ਕੰਮ ਸੀਗਾ ਕੋਈ?
ਮੈਂ ਬਹੁਤ ਬ੍ਰਾਂਡ ਕੀਤੇ ਆ ਜੀ, ਜਿੱਦਾਂ Allen Solly, Peter England, Mufti jeans.
ਅੱਛਾ ਅੱਛਾ, ਨਹੀਂ ਕੱਪੜੇ ਵਾਲਾ ਕੰਮ ਛੱਡ ਕੇ ਇਸ ਪਾਸੇ ਨੂੰ, ਫੂਡ ਵਾਲੇ ਪਾਸੇ ਨੂੰ ਕਿਵੇਂ ਰੁਝਾਨ ਬਣ ਗਿਆ ਬਾਈ?
ਐਕਚੁਅਲੀ ਫਿਰ ਵਿੱਚ ਜੇ ਨਾ ਮੈਂ ਥੋੜ੍ਹੀ ਜਿਹੀ ਲਾਈਨ ਚੇਂਜ ਕੀਤੀ ਸੀ, ਮੈਂ ਐਜ਼ ਏ ਕੈਸ਼ੀਅਰ ਇੱਕ ਹੋਟਲ ਲਾਈਨ ਚਲਾ ਗਿਆ ਸੀਗਾ।
ਅੱਛਾ
ਹਾਂਜੀ, ਫਿਰ ਉਹ ਹੋਟਲ ਉਹਨਾਂ ਨੇ ਇੱਕਦਮ ਯਕਦਮ ਬੰਦ ਕਰ ਦਿੱਤਾ 8-9 ਮਹੀਨਿਆਂ ਬਾਅਦ, ਤਾਂ ਮੈਂ ਫ੍ਰੀ ਹੋ ਗਿਆ।
ਅੱਛਾ, ਹੂੰ,
ਫਿਰ ਫ੍ਰੀ ਸੀਗੇ, ਕੁਛ ਨਹੀਂ ਸੁੱਝਿਆ ਤੇ ਫਿਰ ਮੈਂ ਕਿਹਾ ਚਲੋ ਕੁਛ ਆਪਣਾ ਕਰਕੇ ਦੇਖਦੇ ਹਾਂ।
ਅੱਛਾ, ਕਿਵੇਂ ਇਹ ਸ਼ੁਰੂਆਤ ਕਿਵੇਂ ਕਰ ਲਈ ਹੈ, ਕਿਵੇਂ ਕੁਛ ਦਿੱਕਤ ਪਰੇਸ਼ਾਨੀ ਕਿਵੇਂ ਚੱਲ ਰਹੀ ਹੈ ਇਸ ਟਾਈਮ?
ਹਾਂਜੀ, ਤਾਂ ਦਿੱਕਤ ਪਰੇਸ਼ਾਨੀਆਂ ਤਾਂ ਹੈ ਹੀ ਆ ਜੀ ਥੋੜ੍ਹੀਆਂ ਬਹੁਤੀਆਂ, ਸਮਾਨ ਪੂਰਾ ਕਰਦੇ ਪਏ ਆ, ਜਿੱਦਾਂ ਜਿੱਦਾਂ ਕੁਛ ਸਮਝ ਆ ਰਿਹਾ ਉੱਦਾਂ ਤਾਂ ਕੋਸ਼ਿਸ਼ ਕਰ ਰਹੇ ਆ ਵੀ ਹਾਂ ਕੁਛ ਵਧੀਆ, ਹੋਰ ਵਧੀਆ ਲੈ ਕੇ ਆਈਏ, ਹੋਰ ਵਧੀਆ ਕਰੀਏ।
ਹਾਂ, ਨਹੀਂ ਦਿੱਕਤ ਪਰੇਸ਼ਾਨੀਆਂ ਥੋੜ੍ਹੀਆਂ ਕਿ ਜ਼ਿਆਦਾ ਆ?
<laughs>
ਕਿਉਂਕਿ ਜੇ ਅੱਜ ਤੁਸੀਂ ਆਪਣੀ ਸੱਚ ਦੱਸ ਦਿੰਦੇ ਨਾ ਤਾਂ ਕੱਲ੍ਹ ਨੂੰ ਹੋ ਸਕਦਾ ਤੁਹਾਡੇ ਕੋਲ ਇੱਥੇ ਲਾਈਨ ਲੱਗ ਜਾਏ।
ਹਾਂਜੀ ਹਾਂਜੀ
ਕਿਉਂਕਿ ਮੇਨ ਗੱਲ ਤੁਸੀਂ ਪੰਜਾਬੀ ਭਰਾ ਹੋ, ਵਧੀਆ ਖਾਣਾ ਬਣਾਓਗੇ, ਉਮੀਦ ਕਰਦੇ ਇਸ ਚੀਜ਼ ਨੂੰ ਲੈ ਕੇ ਨਾ ਵੀ ਤੁਹਾਡੇ ਕੋਲ ਪੰਜਾਬੀ ਲੋਕ ਬਹੁਤ ਆਉਣਗੇ ਖਾਣ ਪੀਣ ਨੂੰ, ਹਨਾ।
ਹਾਂਜੀ, ਬਿਲਕੁਲ ਜੀ, ਹਾਂਜੀ ਹਾਂਜੀ,
ਅਸੀਂ ਚਾਹੁੰਦੇ ਵੀ ਤੁਸੀਂ ਯੂਨੀਕ ਜਿਹਾ ਖਾਣਾ ਸ਼ੁਰੂ ਕੀਤਾ ਤੇ ਉਹ ਲੋਕਾਂ ਤੱਕ ਉਹ ਚੀਜ਼ ਵਧੀਆ ਤਰੀਕੇ ਨਾਲ ਪਹੁੰਚੇ, ਹਨਾ।
ਬਿਲਕੁਲ ਜੀ ਬਿਲਕੁਲ, ਵਧੀਆ ਹੀ ਦੇਵਾਂਗੇ ਸਾਰਾ ਕੁਛ, ਐਨ ਫਰੈਸ਼ ਦੇਵਾਂਗੇ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ।
ਬਿਲਕੁਲ।
ਹਾਂਜੀ,
ਅੱਛਾ ਬਾਈ, ਤੁਹਾਨੂੰ ਕੁਛ ਸਮਾਨ ਦੀ ਵੀ ਲੋੜ ਆ ਨਾ, ਕੀ ਕੀ ਸਮਾਨ ਦੀ ਲੋੜ ਆ ਤੁਹਾਨੂੰ?
ਸਮਾਨ ਹਾਲੇ ਤਾਂ ਜੀ ਚਾਹੀਦਾ ਬਥੇਰਾ ਕੁਛ ਚਾਹੀਦਾ, ਜਿੱਦਾਂ ਹਾਲੇ ਮੈਂ ਇੱਕ ਚੁੱਲ੍ਹਾ ਹੋਰ ਲੈ ਕੇ ਆਉਂਗਾ, ਇੱਕ ਤਵੀ ਹੋਰ ਲੈ ਕੇ ਆਉਣੀ ਵੱਡੀ ਆਪਾਂ, ਜਿਹਦੇ ਵਿੱਚ ਆਪਾਂ ਵਧੀਆ ਤਰੀਕੇ ਨਾਲ ਸਰਵ ਕਰ ਸਕੀਏ, ਬਣਾ ਸਕੀਏ ਚੀਜ਼, ਕੁੱਕ ਕਰ ਲਈਏ ਆਪਾਂ ਵਧੀਆ, ਹੈ ਨਾ।
ਅੱਛਾ, ਇਹ ਰੇਹੜੀ ਫਿਰ ਕਿਰਾਏ ਤੇ ਲਈ ਬਾਈ ਕਿਵੇਂ?
ਫਿਰ ਹਾਂਜੀ, ਕਿਰਾਏ 'ਤੇ ਆ ਜੀ, ਇਹ ਵੀ ਕਿਰਾਏ 'ਤੇ ਆ, ਵੀ ਕਿਰਾਏ 'ਤੇ ਹੀ ਆ ਜੀ, ਆਹ ਦੋਨੋਂ ਚੀਜ਼ਾਂ ਕਿਰਾਏ 'ਤੇ ਹੀ ਆ ਜੀ।
ਅੱਛਾ, ਸਾਰਾ ਸਮਾਨ ਕਿਰਾਏ ਤੇ ਆ। ਓਕੇ, ਕਿੰਨਾ ਕਿਰਾਇਆ ਦਿੰਦੇ ਤੇ
ਇਹਦਾ ਜੀ ਲਗਭਗ ਹੈਗਾ ਜੀ 700-900 ਰੁਪਇਆ ਕਿਰਾਇਆ ਜੀ ਮਹੀਨੇ ਦਾ ਸਾਰਾ।
ਮਹੀਨੇ ਦਾ? ਸਾਰੇ ਆ ਰੇਹੜੀ ਪਾ ਕੇ 900 ਰੁਪਏ ਦਾ ਕਿਰਾਇਆ।
ਹਾਂਜੀ
ਕਿਆ ਬਾਤ ਹੈ।
ਵਾਹ ਜੀ ਵਾਹ। ਤੇ ਅੱਛਾ, ਤੁਸੀਂ ਇਹ ਆਪਣਾ ਨਹੀਂ ਅਜੇ ਕੁਝ ਵੀ ਸ਼ੁਰੂ ਕੀਤਾ? ਮਤਲਬ ਆਪਣਾ ਬਣਾ ਕੇ ਨਹੀਂ, ਸਿਰਫ ਤੁਸੀਂ ਆਹੀ ਚੀਜ਼ ਜਿਹੜੀ ਉਹ ਮਸ਼ੀਨ ਲਈ ਉਹ
ਨਹੀਂ ਹਾਲੇ। ਹਾਂਜੀ, ਇਹਦੇ ਵਿੱਚ ਤੁਹਾਨੂੰ ਦੱਸਿਆ ਐਗ ਰੋਲ ਬਣਦਾ ਜੀ ਸਪੈਸ਼ਲ। ਮੈਂ ਆਪਣੀ ਹੈ ਜੀ, ਇਹ 13,000 ਰੁਪਏ ਦੀ ਮਸ਼ੀਨ ਆਈ ਹੈ ਜੀ।
ਨਹੀਂ, ਇਹ ਜਿਹੜੀ ਮਸ਼ੀਨ ਆਪਣੀ ਲਈ ਹੈ ਜਾਂ ਇਹ ਉਹ ਤੇਰੀ?
ਇਹ ਦਿੱਲੀੋਂ ਜਾ ਕੇ ਸਪੈਸ਼ਲ ਲੈ ਕੇ ਆਇਆ ਮੈਂ।
ਅੱਛਾ, ਤੇ ਇਹ ਨਿਕਲਦੇ ਰੋਲ ਵਗੈਰਾ ਕੁਝ ਬਣਦੇ ਨੇ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਚਲੋ ਅੱਜ ਅਸੀਂ ਰੋਲ ਨਹੀਂ ਬਣਾਵਾਂਗੇ, ਅੱਜ ਬਾਈ ਹੁਣਾਂ ਦਾ ਨਾ ਅਸੀਂ ਕਲੇਜੀ ਕੁਲਚਾ ਟੇਸਟ ਕਰਨਾ ਆ, ਤੇ ਕਿਉਂਕਿ ਇੱਕ ਨਵੀਂ ਜਿਹੀ ਆਈਟਮ ਆ।
ਠੀਕ ਹੈ, ਜ਼ਰੂਰ ਜ਼ਰੂਰ।
ਬਾਈ, ਇੱਥੇ ਫਗਵਾੜੇ 'ਚ ਕੋਈ ਕਲੇਜੀ ਕੁਲਚਾ ਬਣਾਉਂਦਾ ਕੋਈ?
ਨਹੀਂ ਜੀ, ਕੋਈ ਨਹੀਂ ਬਣਾਉਂਦਾ।
ਅੱਛਾ,
ਪਹਿਲੀ ਕੋਸ਼ਿਸ਼ ਹੈ ਜੀ ਆਪਣੀ ਆ।
ਘਰ 'ਚ ਕੌਣ ਕੌਣ ਆ ਬਾਈ?
ਘਰ 'ਚ ਸਾਰੇ ਹੀ ਹੈਗੇ ਆ ਜੀ, ਬੀਬੀ, ਬੱਚੇ।
ਅੱਛਾ
ਮੰਮੀ ਜੀ ਪਿਛਲੇ 2 ਮਹੀਨੇ ਪਹਿਲਾਂ ਗੁਜ਼ਰ ਗਏ ਆ।
ਅੱਛਾ,
ਹਾਂਜੀ, ਛੋਟਾ ਬ੍ਰਦਰ ਹੈਗਾ, ਡੈਡੀ ਹੈਗੇ ਆ ਤੇ ਮੈਂ ਹੈਗਾ।
ਠੀਕ ਹੈ। ਓਕੇ।
ਹਾਂਜੀ,
ਤੇ ਕੰਮ ਸਟਾਰਟ ਕੀਤਾ, ਕਿੰਨੇ ਕੁ ਔਖਾਈ ਆਈ ਕੋਈ ਮਾੜੀ ਮੋਟੀ ਕਿ ਨਹੀਂ?
ਔਖਾਈਆਂ ਤੇ ਹੁੰਦੀਆਂ ਹੀ ਆ ਜੀ ਸ਼ੁਰੂ ਕਰਨ ਵੇਲੇ। ਤੇ ਪਹਿਲਾਂ ਪਹਿਲਾਂ ਮਨ ਟੁੱਟ ਗਿਆ ਸੀਗਾ ਵੀ ਨਹੀਂ, ਮੇਰੇ ਕੋਲ ਨਹੀਂ ਹੋਣਾ ਹੈਗਾ, ਮੈਂ ਨਹੀਂ ਕਰ ਸਕਦਾ। ਜਿਹੜਾ ਬੰਦਾ ਕੁਰਸੀ ਤੇ ਬੈਠ ਕੇ ਕੱਟੇ ਹੁਣ ਟਾਈਮ, ਉਹ ਯਕਦਮ ਰੇਹੜੀ ਤੇ ਜਾ ਕੇ ਖੜ ਜਾਵੇ, ਥੋੜ੍ਹਾ ਜਿਹਾ ਤਾਂ ਹੁੰਦਾ ਹੀ ਆ ਦਿੱਕਤ।
ਨਹੀਂ, ਇਹ ਤੁਹਾਨੂੰ ਜਿਹੜਾ ਰੇਹੜੀ ਤੇ ਆ ਕੇ ਖੜਨਾ, ਤੁਹਾਨੂੰ ਕੀ ਲੱਗ ਰਿਹਾ ਵੀ ਹਾਂ ਵੀ ਯਾਰ ਇਹ ਕੁਰਸੀ ਤੇ ਬਹਿਣ ਵਾਲਾ ਬੰਦਾ ਸੀ ਜਾਂ ਕਿਵੇਂ? ਕਿਉਂਕਿ ਹਾਲਾਤ ਤਾਂ ਬਦਲਦੇ ਰਹਿੰਦੇ ਨੇ,
ਬਿਲਕੁਲ ਜੀ ਬਿਲਕੁਲ, ਜੇ ਹਾਲਾਤਾਂ ਨਾਲ ਲੜਾਂਗੇ ਤਾਂ ਅੱਗੇ ਵਧਾਂਗੇ, ਹਨਾ।
ਹਨਾ? ਕਿਉਂਕਿ ਮੇਨ ਗੱਲ ਇਹ ਹੈ ਵੀ ਜੇ ਅੱਜ ਤੁਸੀਂ ਕੁਝ ਆਪਣਾ ਕੰਮ ਸਟਾਰਟ ਕੀਤਾ, ਕੱਲ੍ਹ ਨੂੰ ਹੋ ਸਕਦਾ ਬਹੁਤ ਵਾਜੇ, ਹਨਾ?
ਹਾਂਜੀ, ਬਿਲਕੁਲ ਜੀ ਬਿਲਕੁਲ। ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ ਜੀ, ਬਸ ਬੰਦੇ ਦੀ ਨੀਤ ਹੋਣੀ ਚਾਹੀਦੀ ਵੀ ਮੈਂ ਕਰਨਾ ਆ।
ਹਾਂ,
ਜੇ ਡਰ ਕੇ ਪਿੱਛੇ ਹੋ ਜਾਵਾਂਗੇ ਤਾਂ ਫੇਰ ਕਿੱਥੇ ਹੋਣਾ।
ਪਰ ਗੱਲ ਇਹ ਵੀ ਆ ਵੀ ਜੇ ਪਹਿਲਾਂ ਨੀਂਦ ਦੇ ਵਿੱਚ ਇਹ ਹੁੰਦਾ ਵੀ ਕੁਰਸੀ ਤੇ ਬੈਠੇ ਆ, ਹੁਣ ਇੱਥੇ ਔਖਾ ਆ ਫਿਰ।
ਹਾਂ, ਉਹ ਇੱਕ ਵਾਰੀ ਤਾਂ ਆਇਆ ਸੀ ਦਿਮਾਗ ਦੇ ਵਿੱਚ, ਇੱਕ ਵਾਰੀ ਤਾਂ ਆਇਆ ਸੀ, ਐਵੇਂ ਮੈਂ ਕਹਾਂ ਵੀ ਇੱਕ ਵਾਰੀ ਆਇਆ ਸੀਗਾ, ਯਾਰ ਮੈਂ ਕਰ ਪਾਊਂਗਾ ਜਾਂ ਮੈਂ ਕੀ ਕਰਨ ਲੱਗਾ ਆ।
ਹੂੰ। ਅੱਛਾ
ਹਾਂਜੀ, ਪਰ ਫਿਰ ਜਦੋਂ ਇੱਕ ਵਾਰੀ ਖੜ ਗਿਆ, ਥੋੜ੍ਹੀ ਜਿਹੀ ਸੰਗ ਸ਼ਰਮ ਜਿਹੜੀ ਘਟ ਗਈ ਆ।
ਅੱਛਾ।
ਹਾਂਜੀ, ਹੁਣ ਨਹੀਂ, ਹੁਣ ਵਧੀਆ ਲੱਗਦਾ ਆ।
ਹੂੰ। ਨਹੀਂ, ਇੱਥੇ ਕੋਈ ਯਾਰ ਦੋਸਤ ਆ ਕੇ ਤਾਨੇ ਵੀ ਮਾਰਦੇ ਨੇ ਬਾਈ ਕਿਹੜੇ ਕੰਮਾਂ 'ਚ ਪੈ ਗਿਆ, ਕਿ ਯਾਰਾਂ ਦੋਸਤਾਂ ਦੱਸਿਆ ਨਹੀਂ ਅਜੇ?
ਜਦੋਂ <laughs> ਉਹ ਜੀ ਕਹਿਣ ਨੂੰ ਕੀ ਆ, ਨਹੀਂ ਫਿਲਹਾਲ ਤਾਂ ਜਿਹੜੇ ਵੀ ਮੇਰੇ ਨਾਲ ਮੇਰੇ ਫਰੈਂਡ ਹੈਗੇ ਆ ਜਾਂ ਰਿਸ਼ਤੇਦਾਰ ਹੈਗੇ ਆ, ਸਾਰੇ ਸਪੋਰਟ ਹੀ ਕਰਦੇ ਪਏ ਆ ਵੀ ਹਾਂ ਨਹੀਂ ਵਧੀਆ, ਕੋਈ ਗੱਲ ਨਹੀਂ।
ਅੱਛਾ। ਹੂੰ।
ਕਿਉਂਕਿ ਥੋੜ੍ਹੀ ਜਿਹੀ ਜਿੱਦਾਂ ਮਾਹੌਲ ਚੇਂਜ ਹੋਣ ਕਰਕੇ, ਮੇਰਾ ਜੋਬ ਵਗੈਰਾ ਛੁੱਟਣ ਕਰਕੇ ਥੋੜ੍ਹਾ ਬਹੁਤ ਡਾਊਨ ਆ ਗਿਆ ਸੀਗਾ।
ਅੱਛਾ
ਹਾਂਜੀ, ਤਾਂ ਫਿਰ ਮੈਂ ਕਿਹਾ ਵੀ ਨਹੀਂ, ਕਿਸੇ ਦੇ ਥੱਲੇ ਕੰਮ ਕਰਨ ਨਾਲੋਂ ਆਪਣਾ ਕਰੀਏ ਕੁਛ ਵਧੀਆ।
ਅੱਛਾ, ਬਿਲਕੁਲ। ਤੇ ਸਟਾਰਟਿੰਗ ਹੁਣ ਬਾਈ ਕਿੰਨੀ ਕੁ ਸੇਲ ਤੁਹਾਡੀ ਹੁੰਦੀ ਜਿਹੜੀ?
ਇਹ ਹਾਲੇ ਤਾਂ ਜੀ ਇੰਨੀ ਹੈ ਨਹੀਂ ਗੀ, ਹਾਲੇ ਤਾਂ ਉਹੀ ਜਿੰਨਾ ਕੁ ਮਾਲ ਪਾਈਦਾ ਉਨਾ ਕੁ ਲੱਗ ਜਾਂਦਾ ਆ, ਉਨਾ ਕੁ ਦੂਏ ਦਿਨ ਫੇਰ ਲੈ ਆਈਦਾ, ਮਤਲਬ ਕਿ ਉਹੀ 1000 ਕੁ ਦੇ ਵਿੱਚ ਵਿੱਚ ਹੈਗੀ ਆ।
ਅੱਛਾ, ਮਤਲਬ 1000 ਕੁ ਰੁਪਈਆ ਜੇ ਤੁਸੀਂ ਸਾਰੀ ਦਿਹਾੜੀ 'ਚ ਵੜਦੇ ਹੋ ਤੇ ਮਤਲਬ 200-400 ਰੁਪਈਆ ਇਹੋ ਜਿਹਾ ਬਚਦਾ ਜਿਹੜਾ ਬਚਦਾ ਮਾੜਾ ਮੋਟਾ, ਉਹ ਵੀ ਅਜੇ ਖਰਚੇ ਖੁਰਚੇ 'ਚ ਪੂਰਾ ਹੋ ਜਾਂਦਾ ਨਾ।
ਹਾਂਜੀ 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 ਹਾਂਜੀ, ਬਿਲਕੁਲ ਜੀ ਬਿਲਕੁਲ ਬਿਲਕੁਲ।
ਬਿਲਕੁਲ। ਤੇ ਬਾਈ ਹੋਰ ਕਿੰਨਾ ਟਾਈਮ ਲੱਗਣਾ ਇਹਨੂੰ ਬਣਨ ਲਈ?
ਹਾਂਜੀ, ਹੋ ਗਿਆ ਜੀ, ਰੈਡੀ ਹੋ ਗਿਆ ਜੀ।
ਬਸ ਰੈਡੀ ਹੋ ਚੁੱਕੀ ਆ?
ਹਾਂਜੀ,
ਓਕੇ। ਤੇ ਬਸ ਤੁਸੀਂ ਹੁਣ ਇੱਦਾਂ ਕਰੋ, ਜਲਦੀ ਸਾਡੀ ਲਾਓ ਪਲੇਟ ਤੇ ਆਪਾਂ ਫਿਰ ਤੁਹਾਡਾ ਜਿਹੜਾ ਕਲੇਜੀ ਕੁਲਚਾ ਟੇਸਟ ਕਰੀਏ ਤੇ ਤੁਹਾਨੂੰ ਦੱਸੀਏ ਵੀ ਕਲੇਜੀ ਕੁਲਚਾ ਵਾਕਈ ਬਾਈ ਦਾ ਕਿਵੇਂ ਦਾ ਆ, ਕਿਉਂਕਿ ਬਾਈ ਹੁਣੀ ਦੱਸਦੇ ਆ ਯਾਰ ਪਿੱਛੇ ਇੱਕ ਪੈਟ ਸ਼ਾਪ ਆ, ਉਹ ਕਹਿੰਦੇ ਵੀ ਕੁਲਚਾ ਬਾਈ ਦਾ ਹੁਣੀ ਵਧੀਆ ਬਣਾਉਂਦੇ।
ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਦੇਖਦੇ ਆ ਅੱਜ ਵੀ ਕਿਵੇਂ, ਕਿਉਂਕਿ ਬ੍ਰੈਡ ਖਾਧਾ ਬਾਈ ਕੋਲੋਂ, ਬ੍ਰੈਡ ਆਮਲੇਟ ਬਹੁਤ ਵਧੀਆ ਸੀ ਭਰਾ ਦਾ, ਇਸ ਕਰਕੇ ਚਲੋ ਹੁਣ ਅੱਗੇ ਦੇਖਦੇ ਆ ਜੀ।
ਬਸ ਜੀ ਬਸ।
ਤੇ ਲਓ ਜੀ, ਸਾਡੇ ਬ੍ਰੈਡ ਹੁਣ ਗਰਮ ਹੋ ਰਹੇ ਨੇ ਤੇ ਬਾਈ ਦੇ ਕੋਲ ਸੈਟਅਪ ਛੋਟਾ ਜਿਹਾ ਹੀ ਆ, ਪਰ ਬਾਈ ਖਾਣਾ ਬਹੁਤ ਵਧੀਆ ਬਣਾਉਂਦਾ ਆ। ਤੇ ਹੁਣ ਪਲੇਟ ਸਾਡੀ ਰੈਡੀ ਹੋ ਚਲੀ ਆ, ਤੇ ਰੈਡੀ ਹੋਣ ਤੋਂ ਬਾਅਦ ਫਿਰ ਟੇਸਟਿੰਗ ਕਰਦੇ ਆ, ਫਿਰ ਟੇਸਟਿੰਗ ਕਰਕੇ ਦੱਸੀਏ ਤੁਹਾਨੂੰ ਵਾਕਈ ਕਿਵੇਂ ਦਾ। ਪਰ ਬਾਈ ਕੋਲ ਆਇਓ ਜ਼ਰੂਰ ਇੱਕ ਵਾਰੀ, ਕਿਉਂਕਿ ਜੇ ਤੁਸੀਂ ਆ ਕੇ ਬਾਈ ਨੂੰ ਦੱਸੋਗੇ ਵੀ ਕਿਹੜੀ ਚੀਜ਼ ਕਿਵੇਂ ਬਣਾਉਣੀ ਆ, ਟੇਸਟ ਕਿਵੇਂ ਕਿਸ ਹਿਸਾਬ ਨਾਲ ਹੋਣਾ, ਫਿਰ ਉਸੇ ਹਿਸਾਬ ਨਾਲ ਬਾਈ ਜਿਹੜਾ ਆਪਣੇ ਟੇਸਟ ਨੂੰ ਹੈਗਾ ਆ ਵਧੀਆ ਅੱਗੇ ਪਿੱਛੇ ਕਰ ਸਕਦਾ ਆ। ਇਸ ਕਰਕੇ ਇੱਕ ਵਾਰੀ ਬਾਈ ਕੋਲ ਗੇੜਾ ਜ਼ਰੂਰ ਕੱਢੋ, ਬਹੁਤ ਲੋੜ ਆ ਭਰਾ ਨੂੰ, ਕੰਮ ਦੀ ਬਹੁਤ ਲੋੜ ਆ, ਕਿਉਂਕਿ ਐਸੇ ਹਾਲਾਤ ਨਹੀਂ ਹੈਗੇ ਭਰਾ ਦੇ ਵੀ ਜਿਹੜੇ ਇੱਕ ਕਾਫੀ ਦੇਰ ਇਹਦੀ ਮਤਲਬ ਸਟਰਗਲ ਲਾਈਫ 'ਚ ਰਹਿ ਸਕੇ।
ਲਓ ਜੀ
ਇਸ ਕਰਕੇ ਆਪਾਂ ਨੂੰ ਲੋੜ ਹੈਗੀ ਵੀ ਪੰਜਾਬੀ ਭਰਾ ਦੀ ਮਦਦ ਕਰੀਏ ਵੀ ਤਾਂ ਜੋ ਉਹ ਭਰਾ ਆਪਣਾ ਜਿਹੜਾ ਹੈਗਾ ਅੱਗੇ ਵਧ ਸਕੇ। ਸੋ ਹੁਣ ਪਲੇਟ ਆਪਣੀ ਰੈਡੀ ਹੋ ਰਹੀ ਹੈ ਜੀ, ਇੱਧਰ ਤੁਹਾਨੂੰ ਲੈ ਜੀ। ਇੱਕ ਮਿੰਟ ਭਾਈ ਜੀ, ਆਹ ਬਾਈ ਹੁਣਾਂ ਨੇ ਬਣਾਈ ਹੈ ਜੀ ਗ੍ਰੇਵੀ, ਭਾਈ ਥੋੜ੍ਹੀ ਪਾਇਓ ਬਸ, ਬਸ ਭਾਜੀ, thank you thank you, ਕਿਉਂਕਿ ਆਪਾਂ ਬਿਲਕੁਲ ਉਨੀ ਕੁ ਲਈ ਆ ਕੁਆਂਟੀਟੀ ਜਿੰਨੀ ਕੁ ਆਪਾਂ ਲੋੜ ਆ। ਬਾਈ ਪਲੇਟ ਦਾ ਰੇਟ ਕੀ ਹੈ, ਪਹਿਲਾਂ ਰੇਟ ਦੱਸ ਦਿਓ।
ਭਾਜੀ, 70 ਰੁਪੀਸ ਪਲੇਟ ਦਾ ਰੇਟ ਹੈ ਜੀ, 70 ਰੁਪਏ।
70 ਰੁਪਏ ਪਲੇਟ ਦਾ ਰੇਟ ਆ।
ਹਾਂਜੀ, ਜਿਹਦੇ ਨਾਲ ਆਪਾਂ ਤੁਹਾਨੂੰ ਪੂਰਾ ਬਾਲ ਦੇਵਾਂਗੇ ਭਰ ਕੇ।
ਅੱਛਾ, ਇੱਕ ਬਾਲ ਪੂਰਾ ਹੁੰਦਾ ਹੈ।
ਹਾਂਜੀ, ਨਾਲ ਤੁਹਾਨੂੰ ਦੋ ਕੁਲਚੇ ਹੋਣਗੇ ਇਹਦੇ।
ਅੱਛਾ,
ਹਾਂਜੀ
ਤੇ ਬਾਈ ਟਾਈਮਿੰਗ ਕੀ ਆ ਤੁਹਾਡੀ?
ਹਾਂਜੀ।
ਟਾਈਮਿੰਗ ਕੀ ਹੈ ਤੇ ਐਡਰੈਸ ਦੱਸ ਦਿਓ ਭਾਜੀ ਇੱਕ ਵਾਰੀ।
ਟਾਈਮਿੰਗ ਭਾਜੀ ਆਪਾਂ ਸਵੇਰੇ 10 ਵਜੇ ਆ ਜਾਈਦਾ ਜੀ,
ਸਵੇਰੇ 10 ਵਜੇ ਆ ਜਾਂਦੇ ਹੋ ਤੇ ਕਿੰਨੇ ਵਜੇ ਤੋਂ?
ਰਾਤ ਨੂੰ 9 ਵਜੇ ਤੱਕ ਹੋਈਦਾ ਜੀ।
9 ਵਜੇ ਤੱਕ ਖੁੱਲ੍ਹੇ ਹੋ। ਤੇ ਇੱਥੇ ਐਡਰੈਸ ਇੱਕ ਵਾਰੀ ਕਲੀਅਰ ਕਰ ਦਿਓ ਭਾਜੀ।
ਹਾਂਜੀ, ਐਡਰੈਸ ਭਾਜੀ ਇਹ ਹੈਗਾ ਜੀ ਆਪਣਾ ਫਗਵਾੜਾ ਸ਼ਹਿਰ ਹੈ ਜੀ, ਸਤਨਾਮਪੁਰਾ ਮੁਹੱਲਾ ਆ, ਨਕੋਦਰ ਰੋਡ।
ਨਕੋਦਰ ਰੋਡ ਆ, ਸਤਨਾਮਪੁਰਾ ਮਹੱਲਾ ਆ, ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਤੁਹਾਡਾ ਜਦੋਂ ਤੁਸੀਂ ਨਕੋਦਰ ਵਾਲੇ ਪਾਸੇ ਆਓਗੇ ਤਾਂ ਵੀ ਤੁਹਾਡੀ ਇਹ ਤੁਹਾਨੂੰ ਦਿਸ ਪੈਣਾ ਬਾਈ, ਤੇ ਜੇ ਤੁਸੀਂ ਇੱਧਰੋਂ ਫਗਵਾੜੇ ਵੱਲੋਂ ਆਓਗੇ ਤਾਂ ਵੀ ਦਿਸ ਪੈਣਾ।
ਸ਼ੂਗਰ ਮਿਲ ਚੌਂਕ ਤੋਂ, ਸ਼ੂਗਰ ਮਿਲ ਤੋਂ ਬ੍ਰਿਜ ਜਿਹੜਾ ਉੱਤਰ ਦੇ ਨਕੋਦਰ ਰੋਡ ਨੂੰ, ਉੱਥੇ ਥੋੜ੍ਹਾ ਜਿਹਾ ਅੱਗੇ ਆ ਕੇ ਆਪਣਾ ਸੈਟਅਪ ਲੱਗਾ ਹੋਇਆ।
ਹਾਂ ਓਕੇ। ਤੇ ਬਾਈ ਹੁਣ ਤੁਸੀਂ ਇੱਕ ਛੋਟੀ ਜਿਹੀ ਬੇਨਤੀ ਹੈ ਵੀ ਤੁਸੀਂ ਮੇਰਾ ਫੋਨ ਫੜਨਾ, ਠੀਕ ਹੈ ਜੀ। ਫੋਟੋ ਆ ਰਹੀ ਪੂਰੀ ਵਧੀਆ?
ਹਾਂਜੀ।
ਓਕੇ। ਤੇ ਸੋ ਤੁਹਾਨੂੰ ਇੱਕ ਵਾਰੀ ਦਿਖਾ ਦਈਏ ਅਸੀਂ ਜੋ ਬਾਈ ਨੇ ਬਣਾਇਆ ਸਿਸਟਮ। ਵਾਹ ਜੀ ਵਾਹ। ਬ੍ਰੈਡ ਨੂੰ ਪਹਿਲਾਂ ਤਾਂ ਪੂਰਾ ਮੱਖਣ ਦੇ ਵਿੱਚ ਭਰਾ ਨੇ ਗਰਮ ਕੀਤਾ ਆ। ਓਹੋ ਠੰਡ ਜ਼ਿਆਦੀ ਆ ਭਾਈ। ਵਾਹ ਜੀ ਵਾਹ। ਤੇ ਸੋ ਤੁਸੀਂ ਵੀ ਕਲੇਜੀ ਕੁਲਚਾ ਖਾਣਾ ਤੇ ਆ ਜਾਓ ਬਾਈ ਕੋਲ, ਤੇ ਬਾਈ ਨੇ ਐਡਰੈਸ ਦਾ ਤੁਹਾਨੂੰ ਦੱਸ ਦਿੱਤਾ। ਤੇ ਸੋ ਆਪਾਂ ਟੇਸਟ ਕਰੀਏ। ਬਾਈ ਵਾਕਈ ਫਲੇਵਰ ਬਹੁਤ ਵਧੀਆ, ਇੱਕ ਦੇਸੀ ਤਰੀਕੇ ਨਾਲ ਜਿੱਦਾਂ ਆਪਾਂ ਕਲੇਜੀ ਬੋਰਡ ਕਲੇਜੀ ਬਣਾਉਂਦੇ ਆ ਨਾ, ਉਸ ਤਰੀਕੇ ਦੀ ਬਾਈ ਨੇ ਬਣਾਈ ਆ, ਤੇ ਬ੍ਰੈਡ ਨਾਲ ਉਹ ਜ਼ਿਆਦਾ ਵਧੀਆ ਲੱਗਦੀ ਆ। ਦੇਖੋ ਖੱਟਾ ਮਿੱਠਾ ਜਿਹਾ ਫਲੇਵਰ ਆ ਪਰ ਭਰਾ ਦਾ, ਤੇ ਮੈਨੂੰ ਵਧੀਆ ਲੱਗੀ, ਇਸ ਕਰਕੇ ਆਪਾਂ ਤਾਂ ਹੀ ਵੀ ਦੂਜੀ ਜਿਹੜੀ ਬਾਈਟ ਆ ਉਹ ਵੀ ਆਪਾਂ ਤਾਂ ਲੈ ਰਹੇ ਹਾਂ।
ਭਰਾ ਨੂੰ ਇੱਕ ਕਮੀ ਜ਼ਰੂਰ ਦੱਸ ਦਈਏ, ਕਿਉਂਕਿ ਮੇਨ ਗੱਲ ਹੁੰਦੀ ਭਾਜੀ, ਇਹਦੇ ਨਾਲ ਜੇ ਤੁਸੀਂ ਸਲਾਦ ਐਡ ਕਰ ਦੋ ਨਾ, ਤੇ ਕਮੀ ਦੂਰ ਹੋ ਜਾਣੀ ਸਾਰੀ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਨਾਲ ਸਲਾਦ ਐਡ ਕਰਕੇ ਦਿਓ ਤੇ ਬਸ, ਬਾਕੀ ਕੋਈ ਟੈਨਸ਼ਨ ਨਹੀਂ। ਤੇ ਜਿਹੜੀ ਇਹ ਗ੍ਰੇਵੀ ਇਹਦੀ ਹੈ ਥੋੜੀ ਜੀ, ਇਹਨੂੰ ਨਿਊਟਰੀ ਵਾਂਗੂ ਬਣਾਓ, ਨਿਊਟਰੀ ਕੁਲਚਾ ਜਦੋਂ ਹੁੰਦਾ ਨਾ, ਨਿਊਟਰੀ ਉਸ ਤਰੀਕੇ ਨਾਲ ਉਹਨੂੰ ਕਰੋ ਤਾਂ ਬਾਈ ਮੈਂ ਕਹਿੰਦਾ ਤੁਹਾਡੇ ਕੋਲ ਇੱਥੇ ਲਾਈਨ ਲੱਗ ਜਾਣੀ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਸੋ ਬਾਈ ਦੀ ਸਪੋਰਟ ਕਰਨੀ ਆ ਬਾਈ ਜਲਦੀ ਤੋਂ ਜਲਦੀ। ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਜਿਹੜੇ ਵੀ ਫਗਵਾੜੇ ਲਾਗੇ ਰਹਿੰਦੇ ਆ, ਬਾਈ ਕੋਲ ਇੱਕ ਵਾਰੀ ਕਲੇਜੀ ਕੁਲਚਾ ਜ਼ਰੂਰ ਆ ਕੇ ਟਰਾਈ ਕਰੋ। ਤੇ ਸੋ ਹੁਣ ਤੁਸੀਂ ਕਰਨਾ ਕੀ ਹੈ, ਮੈਂ ਆਪਣਾ ਫਿਨਿਸ਼ ਕਰਾਂ, ਜਦ ਤੱਕ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸੋ ਕਿ ਤੁਸੀਂ ਬਾਈ ਕੋਲ ਆਏ ਕਿ ਨਹੀਂ ਆਏ। So thank you so much.